ਅੱਜ ਵਰਗੀ ਅੱਜ ਵਰਗਾ ਮੌਸਮ, ਠੰਡੀ ਰਾਤ।
ਅੱਛਾ।
ਮੈਂ ਪਹਿਲਾਂ ਤੋਂ ਸਵੇਰੇ ਤੜਕੇ ਤਿੰਨ ਵਜੇ ਇਸ਼ਨਾਨ ਕਰਕੇ ਨਾ ਸ਼ਾਮ ਨੂੰ ਬਾਬਾ ਜੀ ਦੇ ਕਮਰੇ 'ਚ ਜਾ ਕੇ ਪਾਠ ਕਰਦਾ ਸੀ।
ਅੱਛਾ।
ਉਦੋਂ ਬਾਅਦ ਡਿਊਟੀ ਜਾਣਾ ਹੁੰਦਾ ਸੀ। ਤੇ ਸਾਡੇ ਦੋ ਕੁ ਮੁੰਡੇ ਆਏ, ਪਹਿਲਾਂ ਕਿਰਾਏ ਤੇ ਰਹਿ ਕੇ ਗਏ ਸੀ, ਕਹਿੰਦੇ ਅੰਕਲ ਅਸੀਂ ਰਾਤ ਇੱਧਰ ਪੈ ਜਾਈਏ, ਅਸੀਂ ਵਿਆਹ 'ਚ ਆਏ ਹੋਏ ਹਾਂ। ਮੈਂ ਕਿਹਾ ਪੈ ਜਾਓ।
ਹੂੰ।
ਤੇ ਉਹ ਜੀ ਪੈ ਗਏ।
ਹੂੰ।
ਤੇ ਬਾਬਾ ਜੀ ਦਾ ਕਮਰਾ ਤਾਂ ਲਹਿਦਾ ਸੀ, ਉੱਥੇ ਤਾਂ ਕਿਸੇ ਨੂੰ ਪੈਣ ਦਾ ਮਤਲਬ ਨਹੀਂ ਸੀ। ਮੈਂ ਕੁੰਡੀ ਲਾ ਕੇ ਆ ਜਾਂਦਾ ਸੀ ਬਾਹਰ ਤੋਂ। ਜਦੋਂ ਮੈਂ ਤੜਕੇ ਗਿਆ, ਕੁੰਡੀ ਅੰਦਰੋਂ ਲੱਗੀ ਹੋਈ।
ਅੱਛਾ।
ਮੈਂ ਕਿਹਾ ਇਹ ਮੁੰਡਿਆਂ ਨੇ ਕੋਈ ਮੁੰਡਾ ਉੱਥੇ ਵਾੜਤਾ, ਕੋਈ ਵੱਧ ਗਿਆ ਹੋਣਾ ਵੀ ਉੱਥੇ ਤਾਂ ਕੋਈ ਪਲੰਗ ਨਹੀਂ, ਕੁਛ ਨਹੀਂ, ਬਾਬਾ ਜੀ ਦਾ ਹੀ ਪਲੰਗ ਹੈ, ਕਿਤੇ ਬਾਬਾ ਜੀ ਦੇ ਪਲੰਗ ਤੇ ਹੀ ਨਾ ਪੈ ਗਿਆ ਹੋਵੇ।
ਹੂੰ।
ਮੈਂ ਜਾ ਕੇ ਮੈਂ ਕਿਹਾ ਓਏ, ਉਹ ਕਮਰੇ 'ਚ ਕੌਣ ਵੜਿਆ?
ਹਾਂ। ਹਾਂ।
ਮੈਂ ਔਖਾ ਵੀ ਬੋਲਿਆ, ਕਿਹੜਾ ਤੂੰ ਅੰਦਰ?
ਹਾਂ।
ਇਹ ਵੀ ਬੋਲਿਆ ਮੈਂ। ਜਿਹੜਾ ਉਹ ਰੂਮ ਹੈ, ਉਹਦੀ ਬਾਹਰਲੀ ਸਾਈਡ ਤੇ ਅਸੀਂ ਉਹ ਜਿਹੜੇ ਸਵੀਪਰ ਆਉਂਦੇ ਆ ਨਾ, ਉਹਨਾਂ ਨੂੰ ਚਾਹ ਪਿਲਾਉਂਦੇ ਹੁੰਦੇ ਸੀ।
ਅੱਛਾ।
ਉਹਦੇ 'ਚ ਕੱਪ ਰੱਖੇ ਹੋਏ ਸੀ।
ਓਕੇ।
ਮੈਂ ਕਿਹਾ ਮੈਂ ਕਿਹਾ ਮੈਂ ਨਾ ਉੱਤੋਂ ਜਾ ਕੇ ਟਾਰਚ ਲੈ ਕੇ ਰੋ- ਉਹ- ਰੋਸ਼ਨਦਾਨ ਥਾਈਂ ਦੇਖਦਾ ਕੌਣ ਵੜਿਆ ਹੋਇਆ ਅੰਦਰ।
ਹੂੰ। ਹੂੰ।
ਜਦ ਮੈਂ ਪੌੜੀ ਚੜ੍ਹ ਰਿਹਾ ਸੀ, ਸਾਰੇ ਹੀ ਕੱਪ ਡਿੱਗ ਪਏ।
ਕਿਉਂ?
ਸਾਰੇ ਹੀ ਕੱਪ ਡਿੱਗ ਕੇ ਟੁੱਟ ਗਏ।
ਅੱਛਾ।
ਤੇ ਉਹ ਤੁਸੀਂ ਹੁਣ ਵੀ ਮੈਂ ਤਾਂ ਕਹਾਂ, ਅਸੀਂ ਧੱਕੇ ਮਾਰ ਕੇ ਦਰਵਾਜ਼ਾ, ਫਿਰ ਉਹ ਕੁੰਡੀ ਟੁੱਟੀ ਹੋਈ ਹੈ, ਖੁੱਲੀ ਨਹੀਂ।
ਅੱਛਾ।
ਤੇ ਜਾਣੀ ਕਿ ਬਾਬਾ ਜੀ ਆਏ ਸੀ ਤੇ ਦ- ਅਹ ਅਸੀਂ ਆਪ- ਅਸੀਂ ਸਮਝ ਨਹੀਂ ਸਕੇ।
ਹਾਂ।
ਇਹ ਵੀ ਇੱਕ ਚਮਤਕਾਰ ਹੀ ਸੀ।
ਅੱਛਾ, ਆਹ ਗੱਲ ਦੀ ਗੱਲ ਕਰ ਰਹੇ ਸੀ ਤੁਸੀਂ ਵੀ ਵਿਸ਼ਵਾਸ ਨਹੀਂ ਕਰਨਾ ਲੋਕਾਂ।
ਵੀ ਅਗਲਾ ਕਹਿੰਦਾ ਵੀ ਪਤਾ ਨਹੀਂ ਕੋਲੋਂ, ਕਹਿੰਦਾ ਜਿਹੜੀ ਬੀਤੀ ਹੈ ਮੈਂ ਉਹ ਦੱਸ ਰਿਹਾ, ਇਸ ਤਰ੍ਹਾਂ ਹੀ ਹੋਇਆ।
ਹੂੰ।
ਤੇ ਫਿਰ ਮੈਂ ਮੇਰੇ ਮਨ ਨੇ ਮੰਨ ਲਿਆ ਵੀ ਬਾਬਾ ਜੀ ਹੀ ਆਏ ਸੀ, ਕੱਪ ਕਿਵੇਂ ਟੁੱਟ ਗਏ?
ਹਾਂ।
ਉਹ ਮੈਂ ਤੁਹਾਨੂੰ ਜਗ੍ਹਾ ਵੀ ਦਿਖਾ ਦੂੰਗਾ, ਉੱਥੋਂ ਕੱਪ ਨਾ ਹਵਾ ਚੱਲਦੀ ਨਾ ਕੁਛ, ਦਰਵਾਜ਼ਾ ਕੋਈ ਨਹੀਂ ਖੁੱਲਿਆ, ਕੁਛ ਨਹੀਂ ਹੋਇਆ, ਥੜ ਥੜ ਕਰਕੇ ਜਦ ਮੈਂ ਪੌੜੀ ਚੜ੍ਹਦਾ ਸੀ ਸਾਰੇ ਡਿੱਗ ਪਏ।
ਅੱਛਾ।
ਤੇ
ਇਹ ਤਾਂ ਚਾਰ ਚਮਤਕਾਰ ਤੁਸੀਂ ਗਿਣਾਤੇ ਹੈਂ।
ਹਾਂ।
ਤੁਸੀਂ ਮੰਨਦੇ ਹੋ।
ਤੇ ਇਹ ਇੱਕ ਇਹ ਸੀਗਾ ਜਿਹੜਾ ਜਿਹੜਾ- ਅੱਛਾ, ਜਿਹੜਾ ਮੈਂ ਤੁਹਾਨੂੰ ਦੱਸਦਾ ਵੀ ਹੱਥ 'ਚ ਸੀ, ਉਹ ਕਿਉਂ?
ਪੰਜਵਾਂ ਵੀ ਕੋਈ ਹੋਇਆ? ਹਾਂ।
ਉਹ ਜਿ- ਜਿਹੜੀ ਮੈਂ ਕਹਿੰਦਾ ਮੇਰੀ ਸਾਲੀ ਸੀ, ਉਹਦੇ ਘਰ ਵਾਲੇ ਨੇ ਦੱਸਿਆ।
ਹੂੰ।
ਕਹਿੰਦਾ ਜਦੋਂ ਬਾਬਾ ਜੀ ਸਾਡੇ ਹਾਣ ਦੇ ਸੀ, ਅਸੀਂ ਖੇਡਦੇ ਹੁੰਦੇ ਸੀ ਨਾ, ਅਸੀਂ ਕਿਹਾ ਬਾਬਾ ਜੀ ਤੁਹਾਡੇ ਹੱਥ ਵਿੱਚ ਕੁਛ ਹੈਗਾ।
ਤੁਸੀਂ ਕਿਹਾ?
ਉਹ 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 ਕਹਿੰਦਾ, ਮੇਰਾ ਸਾਡੂ ਹੀ ਸੀਗਾ ਸਮਝੋ।
ਹੂੰ।
ਕਹਿੰਦਾ ਬਾਬਾ ਜੀ ਕਹਿੰਦੇ ਮੇਰੇ ਹੱਥ 'ਚ ਕੁਛ ਨਹੀਂ। ਕਹਿੰਦਾ ਅਸੀਂ ਕਿਹਾ ਨਹੀਂ ਸਾਨੂੰ ਦਿਖਾਓ। ਕਹਿੰਦਾ ਅਸੀਂ ਚਾਰ ਪੰਜ ਜਣੇ ਸੀ, ਕਹਿੰਦੇ ਦਿਖਾ ਦਿਆਂਗੇ, ਪਰ ਬਾਬਾ ਜੀ ਕੋਲ ਇੱਕ ਬੈਂਤ ਸੀ ਵੀ ਮੈਂ ਪੰਜ ਪੰਜ ਬੈਂਤਾਂ ਮਾਰੂੰਗਾ, ਜਿਹੜਾ ਰੋ ਪਿਆ ਉਹਨੂੰ ਨਹੀਂ ਦਿਖਾ।
ਹਾਂ। ਅੱਛਾ। ਅੱਛਾ।
ਕਹਿੰਦਾ ਹੁਣ ਉਹ ਤਾਂ ਵਿਚਾਰਾ ਮਰ ਗਿਆ ਜਿਹਨੇ ਮੈਨੂੰ ਦੱਸਿਆ।
ਹਾਂ।
ਤੇ ਕਹਿੰਦਾ ਜੀ ਬਾਬਾ ਜੀ ਨੇ ਮਾਰੀਆਂ ਪੰਜ ਪੰਜ, ਪਰ ਅਸੀਂ ਆਪਸ ਵਿੱਚ ਬਈ ਬੋਲ ਰੋਣਾ ਨਹੀਂ ਆਪਾਂ। ਕਹਿੰਦਾ ਅਸੀਂ ਕੈੜੇ ਹੋ ਕੇ ਖੜੇ ਰਹੇ ਮਾਰ ਕੇ, ਇੱਕ ਓੰਕਾਰ ਹੱਥ ਦੇ ਵਿੱਚ ਨੀਲੇ ਰੰਗ ਦਾ ਲਿਖਿਆ ਹੋਇਆ ਸੀ। ਕਹਿੰਦਾ ਸਾਨੂੰ ਦਿਖਾਇਆ। ਇਹ ਤਾਂ ਮੈਂ ਕਹਿੰਦਾ ਦੋ ਪਦਮ ਸੀ, ਇੱਕ ਚਰਨਾਂ 'ਚ ਮੈਂ ਦੇਖਿਆ, ਉਹਨੇ ਮੈਨੂੰ ਇਹ ਦੱਸਿਆ।